ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਲੱਗੇ ਆਪਾਂ ਕਣਕ ਕੱਟਣ। ਗੁੱਗੂ ਬਾਈ ਨਾਲ ਵੀ ਪੁੱਜ ਕੇ ਠੰਡਾ ਲੈ ਕੇ, ਕਮੈਨ ਵੀ ਆ ਗਈ। ਰੋਡਾ ਬਾਈ ਪਹੁੰਚ ਗਿਆ, ਰੋਡਾ ਬਾਈ ਆ ਰਿਹਾ ਆਪਣਾ ਸਮਾਨ, ਔਗਰ ਲਾਉਣ ਲੱਗਿਆ ਬਸ। ਦੇਖੋ ਬਾਈ ਮੱਠਾ ਮੱਠਾ ਸੂਰਜ, ਕਣਕ ਵੀ ਐਨ ਕੜੀ ਪਈ ਇਹਦੇ। ਲੀਵਰ ਲਿਆ ਬਾਬੇ ਨਾਨਕ ਦਾ ਨੌ, ਹੁਣ ਲਾਤਾ ਕੱਟ। ਬਾਈ ਪ੍ਰਮਾਤਮਾ ਸਾਰਿਆਂ ਦੇ ਦਿਨ ਦੁੱਗਣੀ ਰਾਤ ਬਾਈ ਚੌਗੁਣੀ ਤਰੱਕੀ ਬਖਸ਼ੇ ਬਾਈ, ਸਾਰਿਆਂ ਦੇ ਟਰਾਲੇ ਭਰੇ ਜਾਣ, ਸਾਰਿਆਂ ਦੀ ਬਾਈ ਵਾਢੀ ਸੁੱਖ ਸਾਂਦ ਨਾਲ ਵੱਢ ਹੋ ਜਵੇ। ਸਾਰਿਆਂ ਨੇ ਬਾਈ ਖਰਚੇ ਕਰੇ ਹੋਏ ਆ। ਕੰਮ ਚੱਲ ਰਿਹਾ ਵਧੀਆ ਐਨ ਪੂਰਾ। ਦੂਈ ਮਸ਼ੀਨ ਵੀ ਆ ਗਈ, ਕਹਿੰਦੇ ਬਾਹਮਣ ਵੀ ਪੁੱਜ ਗਿਆ, ਬਾਹਮਣ ਬਾਈ ਵੀ ਆ ਗਿਆ। ਹੁੰਦਿਆਂ ਨੂੰ ਮੁੰਡਿਆਂ ਨੂੰ ਠੰਡਾ। ਲੋਕ ਤਾਂ ਬਾਈ ਮਸ਼ੀਨਾਂ ਵਾਲਿਆਂ ਨੂੰ ਰੋਟੀ ਨਹੀਂ ਦਿੰਦੇ, ਪਰ ਆਪਾਂ ਬੰਦੇ ਦੀ ਇਹਨਾਂ ਦੀ ਬਾਈ ਫੁੱਲ ਸੇਵਾ ਕਰਦੇ ਆ, ਫੁੱਲ ਐਨ। ਬਾਬਾ ਜੀ ਦੀ ਕਿਰਪਾ ਨਾਲ ਦੋਹੇ ਚੱਲ ਪਈਆਂ ਮਸ਼ੀਨਾਂ। ਪਰਲੀ ਆਪਾਂ ਉਹ ਪਰਲੇ ਖੇਤ ਲਾਤੀ, ਉਰਲੀ ਇੱਧਰ ਚੱਲ ਰਹੀ ਹੈ। ਟਰਾਲੇ ਦੋ ਮਾਰਨੇ ਡੱਕ ਕੇ ਹੁਣ। ਚੱਲ ਰਿਹਾ ਕੰਮ ਪੂਰਾ ਐਨ ਬਾਬੇ ਦੀ ਕਿਰਪਾ ਨਾਲ ਦੜਾ ਦੜ। ਲਾਣ ਵੀ ਬਾਈ ਵਾਧੂ ਆ। ਬਾਹਮਣ ਨੇ ਘੇਰਾ ਬੜਾ ਹੀ ਵਗੜਿਆ ਵਾ। ਸਵਾ ਸਵਾ ਕਿੱਲੇ ਦੇ ਘੇਰੇ ਬਾਈ ਸਾਰੇ A to Z। ਕਿਆ ਭਾਰ।
ਦਾਣੇ ਤਾਂ ਬਾਈ ਵਧੀਆ। ਇੱਕ ਇੱਧਰ ਚੱਲ ਰਹੀ, ਇਹਦਾ ਵੀ ਭਰਨੇ ਵਾਲਾ ਬਸ। ਉਹ ਵੀ ਆ ਗਈ ਬਾਈ। ਚੱਲ ਰਿਹਾ ਬਾਈ ਬਾਬੇ ਦੀ ਕਿਰਪਾ ਨਾਲ ਕੰਮ ਪੂਰਾ। ਚੱਲ ਰਿਹਾ ਕੰਮ ਵਧੀਆ ਐਨ ਪੂਰਾ। ਲੈ ਗੋਲਡੀ, ਠੰਡਾ ਪੀ ਲਾ, ਪੀ ਲਾ। ਹੁਣ ਬੋਤਲ ਆਪਾਂ ਟਰਾਲੀ 'ਚ ਰੱਖ ਲੈਣੀ। ਚੱਲ ਰਿਹਾ ਕੰਮ ਵਧੀਆ ਬਾਈ ਐਨ ਪੂਰਾ ਵਧੀਆ ਜਾਣੇ ਆ। ਦੋ ਮਸ਼ੀਨਾਂ ਦਾ ਹੈ ਤਾਂ ਫਾਇਦਾ ਸਾਲਾ, ਦੜਾ ਦੜ ਕੰਮ ਨਿਬੜਦਾ। ਇੱਕ ਮਸ਼ੀਨ ਨੇ ਨਹੀਂ ਹਲੇ ਉਹ ਖੇਤ ਵੱਢ ਕੇ ਉੱਪਰਲੇ ਫੇਰ ਉਰੇ ਰਾਤ ਦੇ ਵੱਜਣੇ ਦਸ ਗਿਆਰਾਂ। ਤੇਰਾ ਕੰਮ ਵਧੀਆ ਐਨ ਬਾਬੇ ਦੀ ਕਿਰਪਾ ਨਾਲ। ਮਸ਼ੀਨਾਂ ਉਹ ਜਾ ਰਹੀਆਂ। ਸਿਰੇ ਕੁੜੀ ਚੋਦ ਦਾ ਬਹੁਤ ਆ ਸਾਲਾ। ਉਹ ਜੀ ਕੰਮ ਚੱਲ ਰਿਹਾ ਵਧੀਆ ਨਾ। ਇੱਧਰ ਲੈ ਇੱਧਰ। ਉਹ ਜੀ ਨਿਕਲ ਗਈ ਟੀਸੀ, ਇੱਕ ਟੈਂਕ ਹੋਰ ਪੈਣਾ, ਬਾਕੀ ਦੂਜੀ ਟਰਾਲੀ 'ਚ ਪਾਵਾਂਗੇ ਬਾਈ। ਸੋਲਾਂ ਸੱਤ ਦਾ ਟਰਾਲਾ ਹੈ, ਸਾਢੇ ਪੰਜ ਕਿੱਲਿਆਂ ਦੀ ਕਣਕ ਪੈ ਗਈ ਪੂਰੀ।
ਆਣੀਆਂ ਦੋਏ ਇਕੱਠੀਆਂ ਹੋ ਗਈਆਂ। ਲਓ ਬਾਈ, ਆਪਾਂ ਕੰਮ ਚੱਲ ਰਿਹਾ, ਪਰ ਹੁਣ ਆਪਾਂ ਨੇ ਵਢਾਉਣੀ ਨਹੀਂ ਹੈਗੀ, ਥੋੜ੍ਹੀ ਜਿਹੀ ਨਰਮਾਈ ਹੋ ਗਈ, ਨੌ ਦਾ ਟਾਈਮ ਹੋ ਗਿਆ, ਵਿੱਚ ਵਿੱਚ ਬੱਲੀਆਂ 'ਚ ਦਾਣੇ ਆਉਣ ਲੱਗੇ। ਨੌ ਵੱਜ ਕੇ ਥੋੜ੍ਹੀ ਨਰ ਨਰਮਾਈ ਹੋ ਗਈ, ਸਵੇਰੇ ਵਢਾਵਾਂਗੇ। ਬਸ ਆਹੀ ਕਿੱਲਾ ਜਿਹੜਾ ਕਿੱਲੇ ਡੇਢ ਕਿੱਲੇ ਦੇ ਨਾ ਘੇਰਾ ਬਗੜਿਆ ਹੋਇਆ, ਆਹੀ ਵਢਾਉਣਾ ਨੇ। ਉਹ ਪਰਾਂ ਖੜੀ ਆ ਮਸ਼ੀਨ ਦੂਈ, ਉਹ ਜਿੱਥੇ ਲਾਈਟਾਂ ਬਲਦੀਆਂ। ਉਹ ਟਰੈਕਟਰ ਆ ਗਿਆ, ਟਰਾਲੀ 'ਚ ਪਾਇਆ ਟੈਂਕ ਪਰਾਂ, ਅੱਧੀ ਕੁ ਟਰਾਲੀ ਹੋ ਗਈ ਆ ਦੂਈ। ਬਾਕੀ ਕੰਮ ਸਵੇਰੇ ਚੱਲੂਗਾ। ਨਰਮਾਈ ਹੋ ਗਈ ਨਾ, ਫਿਰ ਨੁਕਸਾਨ ਕਰਾ ਕੇ ਕੋਈ ਫਾਇਦਾ ਨਹੀਂ। ਛੇ ਮਹੀਨੇ ਬਾਈ ਪਾਲੀ ਆ ਫਸਲ ਬਹੁਤ ਔਖੀ। ਉਹ ਆ ਗਿਆ ਟਰੈਕਟਰ ਦੂਆ ਆਪਣਾ ਉਨੱਤਰ। ਲਾਉਣ ਦਾ ਬਥੇਰਾ, ਲਾਉਣ ਦਾ ਢੇਰ। ਵਾਹਾਂ ਹੀ ਦੋ ਮਸ਼ੀਨਾਂ ਆ ਗਈਆਂ। ਪਰਲੇ ਖੇਤ 'ਚ ਖੜਾ ਲਾ, ਪਰਲੇ ਖੇਤ 'ਚ, ਪਰਲੇ ਖੇਤ 'ਚ। ਚਮਕਦਾ ਬਾਈ ਧੋਇਆ ਹੋਇਆ ਅੱਜ। ਗੋਬਰਾਂ ਦੇ ਪੱਲੜ ਲਾਏ ਨੇ, ਅਸੀਂ ਪਵਾ ਲਿਆ ਟੈਂਕ, ਝੁਰਲੂ ਐ ਸਾਲੇ। ਨਾ ਬਈ, ਇਹ ਟਰਾਲੀ 'ਚ ਤਾਂ ਇੰਨੀ ਕੁ ਪਈ ਆ ਇੱਕ ਟੈਂਕ, ਬਾਕੀ ਨੂੰ ਸਵੇਰੇ ਪੱਲੜ ਲਾਵਾਂਗੇ। ਆ ਗਈ ਮਸ਼ੀਨ, ਨਰਮਾਈ ਆ, ਨੌ ਸਵਾ ਨੌ ਹੋ ਗਏ। ਨਰਮਾਈ 'ਚ ਤਾਂ ਫਿਰ ਥੋੜ੍ਹਾ ਦਾਣਾ, ਨਾਲੇ ਮੌਸਮ ਵੀ ਹੋਸ ਪੈ ਰਹੀ ਹੈ। ਬਸ।
ਚਲੋ ਵੀ ਠੀਕ ਹੈ, ਸਤਿ ਸ਼੍ਰੀ ਅਕਾਲ, ਮਿਲਦੇ ਆ ਸਵੇਰੇ ਤੁਹਾਨੂੰ। ਵਲੌਗ ਆਪਣਾ ਕੰਟੀਨਿਊ ਰਹੂਗਾ। ਇਹ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ। ਆ ਜਾ। ਬਾਕੀ ਉਹ ਖੜਿਆ ਪਰਾਂ ਚਾਰ।